ਗੁੱਡ ਮਾਰਨਿੰਗ। ਅੱਜ ਤਰੀਕ ਹੈਗੀ ਹੈ, ਕਿੰਨੀ ਹੈ? 3 ਹੈ ਸ਼ਾਇਦ, 3 ਜਨਵਰੀ। ਔਰ ਅੱਜ ਆਪਾਂ ਚਾਲੇ ਪਾਉਣ ਲੱਗੇ ਹਾਂ ਵਾਪਸੀ ਤੇ। ਵਾਪਸੀ ਦਾ ਦੇਖਦੇ ਹਾਂ ਰੂਟ ਕਿਹੜੇ ਤੇ ਚੱਲਦੇ ਹਾਂ, ਨਵੇਂ ਰੂਟ ਤੇ ਜਾਵਾਂਗੇ, ਦੇਖਦੇ ਤੇ ਦਿਖਾਉਂਦੇ। ਤੇ ਹੁਣ ਜਾ ਕੇ ਗੱਡੀ ਕਰੀਏ ਵਾਰਮ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਪਾਉਂਦੇ ਹਾਂ ਚਾਲੇ ਵਾਪਸ ਇੰਦੌਰ ਵੱਲ ਨੂੰ। ਇੰਦੌਰ ਹੈਗਾ ਇੱਥੋਂ 550 ਕਿਲੋਮੀਟਰ, ਪਰ ਏਰੀਆ ਸਾਰਾ ਪਹਾੜੀ ਹੈ। 300 ਕਿਲੋਮੀਟਰ ਦਾ ਰੋਡ ਠੀਕ ਹੈ, 200 ਕਿਲੋਮੀਟਰ ਦਾ ਰੋਡ ਤਾਂ ਹੈ ਹੀ ਨਹੀਂ, ਆਫ ਰੋਡਿੰਗ ਹੈ। ਤੇ ਜਿਹਦੇ ਵਿੱਚੋਂ 100 ਕਿਲੋਮੀਟਰ ਦੀ ਸਿੱਧੀ ਔਰ ਸਿੱਧੀ ਪਹਾੜੀ ਹੈ। ਆਉਂਦਿਆਂ ਉੱਦਣ ਢਲਾਣ ਸੀ, ਅੱਜ ਜਾਂਦਿਆਂ ਚੜ੍ਹਾਈ ਹੋਣੀ। ਇਸ ਕਰਕੇ ਟਾਈਮ ਹੋ ਗਏ ਨੇ 5, ਤੇ ਜਿੰਨਾ ਛੇਤੀ ਹੋ ਸਕੇ ਉਨਾ ਛੇਤੀ ਨਿਕਲੀਏ, ਕਿਉਂਕਿ ਉਸ ਦਿਨ ਵੀ ਅਸੀਂ ਉੱਥੋਂ 5 ਵਜੇ ਚੱਲੇ ਸੀ, ਫਿਰ ਵੀ ਅਸੀਂ ਰਾਤ ਨੂੰ ਇੱਥੇ ਪਹੁੰਚੇ ਸੀ। ਅੱਜ ਵੀ ਉਹੀ ਹਾਲ ਹੈ, ਅੱਜ ਵੀ ਅਸੀਂ ਰਾਤ ਨੂੰ ਹੀ ਜਾ ਕੇ ਕਿਤੇ ਇੰਦੌਰ ਪਹੁੰਚਾਂਗੇ। ਦੇਖਦੇ ਹਾਂ ਅੱਗੇ ਕਿੰਨਾ ਕੁਝ ਸਫ਼ਰ ਨਿਕਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਪਹਿਲਾਂ ਗੱਡੀ 'ਚ ਸਮਾਨ ਰੱਖ ਕੇ ਫਿਰ ਇੱਕ ਪਾਣੀ ਦੀ ਬੋਤਲ ਭਰਨੀ ਹੈ, ਇੱਥੋਂ ਭਰਾਂਗੇ, ਉਸ ਤੋਂ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਪਾਂ ਆਉਂਦਿਆਂ ਮੈਂ ਘਰੋਂ ਮੀਟਰ ਜਿਹਾ ਰੀਸੈਟ ਕੀਤਾ ਸੀ, 1632 ਕਿਲੋਮੀਟਰ ਚੱਲੀ ਸੀ ਇੱਥੇ ਤੱਕ, ਆਪਣੇ ਗੁਰਦੁਆਰਾ ਸਾਹਿਬ ਤੱਕ। ਇਸ ਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਵੀ ਹੋ ਜਾਂਦਾ ਕਿ ਅਸੀਂ ਆਗਰੇ ਜਦੋਂ ਗੁਰੂ ਕਾ ਤਾਲ ਗਏ ਹਾਂ, ਉਦੋਂ ਥੋੜ੍ਹਾ ਜਿਹਾ ਅੰਦਰ ਗਏ ਹਾਂ ਕਾਫੀ। ਫਿਰ ਗਵਾਲੀਅਰ ਦੇ ਵਿੱਚ ਅਸੀਂ ਗਲਤ ਰਸਤੇ ਪੈ ਗਏ ਸੀ, ਉਦੋਂ ਬਾਜ਼ਾਰ ਸਾਰਾ ਕੱਢਿਆ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਾਂ ਵਲ ਵੀ ਪਾਉਂਦੇ ਰਹੇ ਹਾਂ। ਇੰਦੌਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਸਾਨੂੰ ਪਿਆ। ਤੇ ਹੁਣ ਆਪਾਂ ਵਾਪਸੀ ਦੇ ਵਿੱਚ ਸ਼ਾਇਦ ਹੋਰ ਰੂਟ ਯੂਜ਼ ਕਰੀਏ, ਵਾਪਸੀ ਦੇ ਵਿੱਚ ਸ਼ਾਇਦ ਰਾਜਸਥਾਨ ਵੱਲੋਂ ਚੱਲੀਏ। ਤੇ ਉਹ ਹੁਣ ਇੱਕ A metre, ਇੱਕ B metre ਹੈ। ਹੁਣ ਇੱਕ ਇਹਨਾਂ ਦੇ ਵਿੱਚੋਂ ਆਪਾਂ ਮੀਟਰ ਰੀਸੈਟ ਕਰਾਂਗੇ, A metre ਨੂੰ ਰੀਸੈਟ ਕਰ ਦਿੰਦੇ ਹਾਂ ਤੇ ਪਤਾ ਲੱਗ ਜਾਵੇਗਾ ਕਿ ਕਿੰਨੀ ਚੱਲਦੀ ਕਰ ਤੱਕ, ਹੈ ਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੰਗਤ ਹੈ ਜਿਹੜੀ ਹੁਣ ਇੱਥੋਂ ਕਾਰਾਂ ਤੇ ਵੀ ਆਉਂਦੀ ਹੈ, ਤੇ ਰਸਤੇ ਠੀਕ ਨੇ, ਆਰਾਮ ਨਾਲ ਆਓ ਤੇ ਜ਼ਰੂਰ ਬੰਦਾ ਪਹੁੰਚ ਜਾਂਦਾ। ਬਾਕੀ ਵਾਹਿਗੁਰੂ ਦਾ ਨਾਮ ਲੈਂਦੇ ਰਹੋ। ਇੱਕ ਹੋਰ PB 13 ਇੱਧਰ ਖੜੀ ਹੋਈ ਹੈ ਡਿਜ਼ਾਇਰ। ਤੇ ਚੰਗਾ ਬਾਈ, ਵਾਹਿਗੁਰੂ ਫੇਰ ਰਾਜੀ ਖੁਸ਼ੀ ਰੱਖੀਂ, ਫਿਰ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਆਪਾਂ ਚੱਲਦੇ ਹਾਂ ਸਿੱਧਾ ਗੁਰਦੁਆਰਾ ਸਾਹਿਬ। ਅਭੀ ਨੂੰ ਜਲ ਭਰਨ ਲਈ ਭੇਜਿਆ ਹੋਇਆ, ਉਹ ਇਕੱਲੇ ਲੱਗ ਜਾਂਦਾ ਜਾ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਮਹਾਰਾਜ ਸਾਹਿਬ ਜੀ।
ਲੈ। ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਸੱਚਖੰਡ, ਤੇ ਉੱਥੇ ਮੱਥਾ ਟੇਕ ਕੇ ਗੱਡੀ ਨੂੰ ਵੀ ਮੱਥਾ ਟਿਕਾਉਂਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਇੰਦੌਰ ਸਾਈਡ ਨੂੰ। ਸਤਿਨਾਮ ਸ਼੍ਰੀ ਵਾਹਿਗੁਰੂ। ਆ ਬੱਸਾਂ ਲੱਗ ਗਈਆਂ ਨੇ, ਇਹ ਜਿਵੇਂ ਭਗਤ ਨਾਮਦੇਵ ਦੇ ਗੁਰਦੁਆਰਾ ਸਾਹਿਬ ਜਾਣਾ ਜਿਹਨੇ ਤੇ ਜਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਣਾ, ਉਹਨਾਂ ਵਾਸਤੇ ਇਹ ਸਾਰੀਆਂ ਬੱਸਾਂ ਲੱਗ ਰਹੀਆਂ ਨੇ। ਹਜੇ ਤਾਂ ਸਟਾਰਟਿੰਗ ਹੋਈ ਹੈ, ਇੱਥੋਂ 6 ਵਜੇ ਤੋਂ ਚੱਲਦੀਆਂ ਨੇ 11 ਵਜੇ ਤੱਕ। ਤੇ ਫਿਰ ਉਧਰੋਂ ਸਾਰਾ ਦਿਨ ਹੀ ਲੰਘ ਜਾਂਦਾ। ਅਸੀਂ ਵੀ ਕੱਲ੍ਹ ਬੱਸ ਤੇ ਹੀ ਗਏ ਸੀ, ਸਾਰਾ ਦਿਨ ਲੰਘ ਜਾਂਦਾ ਉੱਥੇ। ਸਫ਼ਰ ਕਾਫੀ ਹੈ, ਸੜਕ ਟੁੱਟੀ ਹੋਈ ਹੈ, Maharashtra ਵਾਲਾ ਏਰੀਆ ਦਾ ਟੁੱਟਾ ਪਿਆ ਸਾਰਾ ਹੀ ਰੋਡ। ਅੱਗੇ ਕਰਨਾਟਕਾ ਦਾ ਏਰੀਆ 50 ਕਿਲੋਮੀਟਰ ਦਾ ਉਹ ਬਣਿਆ ਹੋਇਆ ਬਿਲਕੁਲ, ਉਹ ਸੋਹਣਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਜ਼ੂਰ ਸਾਹਿਬ ਵਿਖੇ ਬਾਬਾ ਜੀ ਮਿਹਰ ਕਰਨ, ਜਿਵੇਂ ਲੈ ਕੇ ਆਏ ਨੇ ਉਸੇ ਤਰ੍ਹਾਂ ਲੈ ਕੇ ਜਾਣ। ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਹੁਣ ਇੱਥੋਂ ਨਤਮਸਤਕ ਹੋ ਕੇ ਆਪਾਂ ਵਾਪਸੀ ਨੂੰ ਅੱਜ ਪਾਵਾਂਗੇ ਚਾਲੇ। ਵਾਹਿਗੁਰੂ, 5:30 ਦਾ ਟਾਈਮ ਹੋ ਚੁੱਕਾ। ਆਪਾਂ ਹੁਣ ਟੇਕਾਂਗੇ ਮੱਥਾ, ਉਸ ਤੋਂ ਬਾਅਦ ਪਾਵਾਂਗੇ ਚਾਲੇ ਅੱਗੇ ਨੂੰ। ਫਾਈਨਲੀ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕ ਕੇ ਇੱਥੋਂ ਜਾਣ ਦਾ ਸਮਾਂ ਆ ਗਿਆ। ਜਾਣ ਨੂੰ ਦਿਲ ਨਹੀਂ ਕਰਦਾ, ਬੜਾ ਦਿਲ ਲੱਗਾ ਹੋਇਆ। ਸਵਰਗ ਹੈ, ਸਵਰਗ 'ਚ ਪਹੁੰਚੇ ਹੋਏ ਆ, ਤਖਤ ਹੈ। ਸੱਚੀ ਜਾਣ ਨੂੰ ਦਿਲ ਨਹੀਂ ਕਰਦਾ ਪਿਆ, ਇੰਨਾ ਮਨ ਲੱਗਦਾ ਇੱਥੇ ਆ ਕੇ। ਜਿੱਥੇ ਸਾਰਾ ਦਿਨ ਗੁਰਬਾਣੀ, ਉੱਥੇ ਸਵਰਗ ਹੀ ਹੋ ਸਕਦਾ, ਹੋਰ ਕੁਝ ਨਹੀਂ ਹੋ ਸਕਦਾ। ਤੇ ਵਾਹਿਗੁਰੂ ਮਿਹਰ ਕਰੇ, ਦੁਬਾਰਾ ਛੇਤੀ ਆਈਏ, ਇਹੀ ਅਰਦਾਸ ਹੈ ਵਾਹਿਗੁਰੂ ਅੱਗੇ। ਸਤਨਾਮ ਸ਼੍ਰੀ ਵਾਹਿਗੁਰੂ। ਜਿਹੜਾ ਜਿਹੜਾ ਵੀ ਵੀਡੀਓ ਦੇਖ ਰਿਹਾ, ਵਾਹਿਗੁਰੂ ਸਭ ਦਾ ਭਲਾ ਕਰੇ ਤੇ 2026 ਉਸ ਦੇ ਵਾਸਤੇ ਕਰਮਾਂ ਵਾਲਾ ਆਵੇ। ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਫਾਈਨਲੀ ਆਪਾਂ ਗੱਡੀ ਕਰ ਲਈ ਸਟਾਰਟ। 6:05 ਹੋ ਗਏ ਨੇ ਟਾਈਮ ਤੇ ਆਪਾਂ ਮੀਟਰ ਕਰਤਾ ਸੀ ਰੀਸੈਟ ਜ਼ੀਰੋ ਤੇ। ਤੇ ਹੁਣ ਪਾਨੇ ਚੱਲਦੇ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਤਰੀਕ ਹੈਗੀ 3 ਜਨਵਰੀ, ਦਿਨ ਸ਼ਨੀਵਾਰ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
Turn right onto Gurudwara Road Gate Number 1, Langar Sahib Road.
Satnam Shri Waheguru.
National Highway 753L is closed.
Satnam Shri Waheguru.
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
112 ਕਿਲੋਮੀਟਰ ਚੱਲ ਚੁੱਕੇ ਆ। ਸਵਾ ਘੰਟੇ ਤੋਂ ਜ਼ਿਆਦਾ ਹੋ ਗਿਆ, 1.5 ਘੰਟੇ ਵਾਂਗ ਹੋ ਗਿਆ, ਕਿਉਂਕਿ ਪਹਿਲਾਂ ਪਿੱਛੇ ਸ਼ਹਿਰ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕੋਈ 200 250 ਕਿਲੋਮੀਟਰ ਤੇ ਜਾ ਕੇ ਇੱਕ ਬ੍ਰੇਕ ਲਵਾਂਗੇ, ਫਿਰ ਉਸ ਤੋਂ ਬਾਅਦ ਬੁਰਹਾਨਪੁਰ ਹੀ ਰੁਕਾਂਗੇ। ਹੁਣ ਚਲਾਉਣ ਲਾ ਰੱਖਿਆ ਅਭੀ ਨੂੰ, ਸੜਕ ਖਾਲੀ ਹੈ ਕਿ ਚਲਾਏ ਮੁੰਡਾ। ਅੱਗੇ ਫਿਰ ਪਹਾੜੀ ਏਰੀਆ, ਉੱਥੇ ਫਿਰ ਆਪ ਨੂੰ ਚਲਾਣੀ ਪੈਣੀ ਹੈ। ਕੱਲ੍ਹ ਦੇ ਵੀ ਥੱਕੇ ਪਏ ਆ, ਅੱਖਾਂ ਬਹੁਤ ਦਰਦ ਹੁੰਦੀਆਂ ਨੇ। ਅਕੋਲਾ ਰਹਿ ਗਿਆ 99 ਕਿਲੋਮੀਟਰ, 100 ਕਿਲੋਮੀਟਰ। ਦੇਖਾਂਗੇ ਅਕੋਲੇ ਤੋਂ ਅੱਗੇ ਜਿਹੜਾ ਉਹ ਰੈਸਟੋਰੈਂਟ ਤੇ ਆਪਾਂ ਰੁਕੇ ਸੀ ਉਦਣ, ਹੈਨਾ, ਉੱਥੇ ਦੇਖ ਲਾਂਗੇ ਢਾਬੇ ਤੇ। ਅਸੀਂ 225 ਕਿਲੋਮੀਟਰ ਚੱਲ ਕੇ ਨਾ ਇੱਕ ਬ੍ਰੇਕ ਲਈ ਆ ਤੇ ਹਾਂ, 2 ਕੁ ਮਿੰਟ ਗੱਡੀ ਬੰਦ ਕਰ ਦਿੰਦੇ ਹਾਂ। ਮੈਨੂੰ ਨਾ ਆਸ ਕੱਲ੍ਹ ਪਰਸੋਂ ਦਾ ਕਨਫਿਊਜ਼ਨ ਦੇ ਵਿੱਚ ਆ। ਆਹ ਖੇਤੀ ਇੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਕਬੇ ਦੇ ਵਿੱਚ ਆਹ ਖੇਤੀ ਹੁੰਦੀ ਹੈ। ਔਰ ਹੁਣ ਉਹ ਮੈਨੂੰ ਕੀੜਾ ਜਿਹਾ ਕਿ ਜਿੰਨਾ ਟਾਈਮ ਉਹਦਾ ਪਤਾ ਨਾ ਲੱਗ ਜੇ ਕਿ ਇਹ ਚੀਜ਼ ਕਿਹੜੀ ਹੈ, ਓਨਾ ਟਾਈਮ ਚੈਨ ਜਿਹਾ ਨਹੀਂ ਹੁੰਦਾ। ਹੁਣ ਮੈਂ ਇਹਨੂੰ ਦੇਖਣ ਚੱਲਾ ਵਾਂ, ਹੈ ਕਾਹਦਾ। ਕੱਲ੍ਹ ਮੇਥੋਂ ਕਈਆਂ ਹੋਰਾਂ ਵੀ ਪੁੱਛਿਆ ਸੀ ਕਿ ਇਹ ਖੇਤੀ ਕਾਹਦੀ ਹੈ, ਪਰ ਪਤਾ ਨਹੀਂ ਸੀ। ਹੁਣ ਆਪਾਂ ਆਖਿਆ ਹੈ ਤੇ ਰਸਤਾ ਗੰਦਾ ਜਿਹਾ ਹੀ ਹੈ, ਚਲੋ ਆਪਾਂ ਕਿਹੜਾ ਇੱਥੇ, ਆਪਾਂ ਵੀ ਜ਼ਿਮੀਂਦਾਰ ਆ। ਹੁਣ ਮੈਂ ਫਲੀਆਂ ਦੇਖਣ ਆਇਆ ਤੋੜ ਕੇ ਕਿ ਇਹ 'ਚ ਹੈ ਕੀ।
Soybean. Yes, it's soybean. ਇਦਾਂ ਦਾ ਹੁੰਦਾ ਸੀ, ਮੈਂ ਤਾਂ ਕੋਈ ਸਰੋਂ ਦੀ ਨਵੀਂ ਕੋਈ ਵੈਰਾਈਟੀ ਆ, ਬਟ ਨਹੀਂ, ਇਹ ਸੋਇਆਬੀਨ ਦੀਆਂ ਫਲੀਆਂ ਨੇ। ਇਹਨਾਂ ਝਾੜੀਆਂ ਦੇ ਵਿੱਚ ਨਾ ਇੱਕ ਵੱਖਰੀ ਖੁਸ਼ਬੂ ਜਿਹੀ ਹੈ, ਜਿਸ ਤਰ੍ਹਾਂ ਪੁਦੀਨੇ ਦੀ ਹੁੰਦੀ ਹੈ ਨਾ, ਮੈਨੂੰ ਤਾਂ ਲੱਗਦਾ ਹੈ ਪੁਦੀਨਾ ਹੀ ਹੈ। ਹਾਂ, ਬੜੀ ਸੋਹਣੀ ਖੁਸ਼ਬੂ ਹੈ। ਆਹ ਸਾਰੀਆਂ ਝਾੜੀਆਂ ਲੱਗਦਾ ਵੀ ਪੁਦੀਨਾ ਹੀ ਹੈ, ਪਰ ਉਹਨੂੰ ਮੈਂ ਖਾ ਨਹੀਂ ਸਕਦਾ, ਪਤਾ ਨਹੀਂ ਕੀ ਚੀਜ਼ ਵੀ ਹੋ ਸਕਦੀ ਹੈ। ਇਸ ਕਰਕੇ ਆਹ ਵਾਹ, ਨੱਕ ਦੇ ਨਾਲ ਲਾਇਆ ਨਾ, ਇੰਨੀ ਖੁਸ਼ਬੂ ਆਉਂਦੀ ਏ, ਕੈਂਟ ਇਮੇਜਿਨ। ਚੱਲ ਬਈ ਰਾਣੀ ਸੁੰਦਰਾ, ਗੇੜਾ ਮਾਰ ਲਈਏ ਇੱਕ ਚਾਰ ਚੁਫੇਰੇ। ਮੈਂ ਪੁਦੀਨੇ ਵਾਲਾ ਇੱਕ ਬੂਟਾ ਲੈ ਹੀ ਲਾਂ ਛੋਟਾ ਜਿਹਾ, ਪਰ ਇਹ ਤਾਂ ਫਲੀਆਂ ਜਿਹੀਆਂ ਲੱਗਦੀਆਂ ਨੇ ਵੱਡੀਆਂ ਹੋ ਕੇ। ਸਾਡਾ ਹੋ ਗਿਆ ਟਾਇਰ ਪੈਂਚਰ, ਹੁਣ ਪੰਗਾ ਪਊਗਾ। ਅਸੀਂ ਇੱਥੇ ਰੁਕੇ ਸੀ ਚਾਹ ਵਾਸਤੇ, ਪਰ ਅਸੀਂ ਰੋਟੀ ਵੀ ਇੱਥੇ ਹੀ ਖਾ ਲਈ, ਵਧੀਆ ਰੋਟੀ ਬਣਾਈ ਇਹਨੇ। ਇਹ ਆਪਣੇ ਉੱਧਰ ਪਠਾਨਕੋਟ ਵੱਲ ਦੇ ਹੀ ਆ, ਪੰਜਾਬੀ ਆ। ਵਧੀਆ ਇਹਨੇ ਇੱਥੇ ਲਾ ਰੱਖਿਆ ਜੁਗਾੜ। ਇੱਧਰ ਪਿੱਛੇ ਵਾਲੇ ਟਾਇਰ 'ਚ ਹਵਾ ਬਹੁਤ ਘੱਟ ਹੈ। ਇੱਕ ਵਾਰੀ ਅਸੀਂ ਆਪਣੇ ਪੰਪ ਨਾਲ ਭਰੀ ਆ, ਹੁਣ ਇੱਥੋਂ ਨਿਕਲੀ ਤਾਂ ਨਹੀਂ ਹੈਗੀ, ਪਰ ਫਿਰ ਵੀ ਅਸੀਂ ਘੱਟ ਆ ਅੱਗੇ ਨਾਲੋਂ, ਫਿਰ ਵੀ ਅਸੀਂ ਇੱਕ ਵਾਰੀ ਚੈੱਕ ਕਰਵਾਉਂਦੇ ਹਾਂ ਅੱਗੇ। ਉਹ ਉੱਥੇ ਸੀ ਪੈਂਚਰ ਵਾਲਾ, ਉਹ ਕਹਿੰਦਾ ਮੇਰੇ ਕੋਲ ਹਵਾ ਨਹੀਂ ਹੈਗੀ। ਹੁਣ ਅੱਗੇ ਕਿਤੇ ਹੋਰ ਲਾ ਕੇ ਉੱਥੇ ਚੈੱਕ ਕਰਵਾਉਂਦੇ ਹਾਂ। ਐਵੇਂ ਪੈਂਚਰ ਹੋਇਆ ਫਿਰ ਔਖਾ ਹੋ ਜਾਊਗਾ ਰਸਤੇ ਵਿੱਚ। ਬਿਹਾਰ ਰਾਂਚੀ ਟਾਇਰ ਵਾਲਿਆਂ ਕੋਲ ਆਏ ਆ, ਪੈਂਚਰ ਚੈੱਕ ਕਰਵਾਉਣ ਲੱਗੇ ਆ।
हवा 20 पाउंड है।
ਕਹਿੰਦੇ ਵਾਲ ਲੀਕ ਆ ਥੋੜ੍ਹਾ ਜਿਹਾ, ਵਾਲ ਤੇ ਸੈੱਟ ਕਰਤਾ, ਹਵਾ ਪਾਤੀ ਆ। ਹੁਣ ਦੇਖਦੇ ਆ, ਨਾ ਘਟੀ ਤਾਂ ਸ਼ਾਇਦ ਚੱਲੀ ਜਾਏ। ਕੁਛ ਵੱਜਾ ਵੱਜਾ ਤਾਂ ਹੈ ਨਹੀਂ ਟਾਇਰ 'ਚ, ਬਾਕੀ ਕਹਿ ਨਹੀਂ ਸਕਦੇ। ਰਸੂਲਪੁਰ ਦਨੌਰਾ ਮਲਕਾਪੁਰ। ਇੱਧਰ ਪੰਜਾਬੀਆਂ ਦੀ ਖੜੀ ਹੋਈ ਹੈ ਕਰਤਾਰ ਕੰਬਾਈਨ। ਇੱਥੇ ਇਦਾਂ ਹੀ ਦੇਖ ਲੋ ਲਾ ਕੇ ਚਲੇ ਜਾਂਦੇ ਨੇ ਪੰਜਾਬ ਦੇ ਵਿੱਚ, ਤੇ ਆਪਣੇ ਪੰਜਾਬ ਦੇ ਵਿੱਚ ਐਦਾਂ ਨਹੀਂ ਲੱਗਦੀਆਂ। ਸਾਨੂੰ ਇੱਥੇ ਅਸੀਂ ਆ ਪੈਂਚਰ ਵਾਸਤੇ ਖੜੇ ਸੀ ਤੇ ਸਾਨੂੰ ਇਹ ਸਰਦਾਰ ਜੀ ਇੱਥੇ ਦੱਸ ਰਹੇ ਨੇ ਕਿ ਜਿਹੜੀ ਜ਼ਮੀਨ ਤੇ ਆਪਾਂ ਖੜੇ ਹੋਏ ਆ, ਇਹ ਆਪਣੀ ਪੰਜਾਬ ਦੀ ਜ਼ਮੀਨ ਹੈ, ਪੰਜਾਬ ਦੇ ਸਰਦਾਰਾਂ ਦੀ ਜ਼ਮੀਨ ਹੈ। ਤੇ ਕਿੰਨੇ ਹੁਣ ਕੀ ਰੇਟ ਹੈ ਇੱਥੇ?
अभी तो 1.5 करोड़ दे रहा है ना होटल का।
ओके, होटल का या जमीन का?
जमीन, होटल सब पूरा।
अच्छा, जमीन 2 बीघे हैं।
हाँ, 2 एकड़ है, 2 एकड़।
अच्छा, दो। कितने कनाल का एकड़ होता है यहाँ पे?
ये 40 गुंठे का 1 एकड़ होता है।
ओके। 40 बाय
40।
40 बाय 40।
हाँ।
ओके, चलो होता होगा वो आपका सिस्टम है यहाँ का। वैसे तो Maharashtra में पता नहीं क्या होता है, बीघा होता है कि किला होता है?
हाँ।
राजस्थान में बीघा होता है, पंजाब में किले होते हैं।
हाँ, बीघा जो बोलते हैं ना, यहाँ एकड़ बोलते हैं ना।
हाँ, बीघा। हाँ, अच्छा, एकड़ बोलते हैं। अच्छा, ये वो सामने वाला भी पंजाबियों का है?
हाँ, सब पंजाबी है।
वो भी गरेवाल ही है?
हाँ, नहीं, वो दूसरे हैं, बेनीपाल।
अच्छा, वो बेनीपाल है।
बेनीपाल।
और ये होटल गरेवालों का है।
गरेवाल और उसके बाद खालसा होटल, खालसा।
हाँ, वो गरेवाल हवेली लिखा भी ਹੋਇਆ।
हाँ, गरेवाल हवेली है ना।
जी जी जी, आगे खालसा है।
हाँ।
बहुत बहुत शुक्रिया, धन्यवाद।
बहुत बिजोड़ यहाँ पर, यहाँ Maharashtra में अपने भुसावल जो है ना, भुसावल का सरपंच अपने सरदार जी है ना।
ओके। अच्छा।
अबे।
<laughs> ਬੋਲੇ। ਅੱਛਾ, ਪੰਜਾਬੀ ਇੱਥੇ ਸਰਪੰਚ ਵੀ ਨੇ। ਆਹ ਮਸ਼ੀਨ ਵੀ ਪੰਜਾਬ ਦੀ ਲੱਗਦੀ ਹੈ ਨਾ?
हाँ।
ਕਰਤਾਰ। ਕਰਤਾਰ।
सेठ का है ना।
सेठ का है। अच्छा, इन्हीं का है। ठीक है।
दो मशीन था तो एक बेच डाले, ये रख लिए। पुराना था वो, बहुत काम निकलता था, बेच डाले।
हाँ, नहीं, काम इधर है, हमारे
दो मशीन है, एक मशीन मलकापुर में रखा हुआ है।
अच्छा। ओके, हमारे पंजाब से बहुत आते हैं इधर मशीनें लेकर।
बहुत, बहुत।
हाँ, बहुत।
यही सब रुकते हैं। अरे 10-12 मशीन।
हाँ, आपकी जगह बहुत है ना।
सामान वामान वो सब रखा हुआ रहता है मेरे पास। वो तार उर वो उसका।
अच्छा। अच्छा, मशीनों का है।
सब पड़ा हुआ रहता है ये।
ओके ओके, बहुत बढ़िया, बहुत अच्छा लगा आपसे मिलकर, बहुत खुशी हुई।
बहुत बिजोड़।
ਚਲੋ ਜੀ, ਪੈਂਚਰ ਤਾਂ ਨਹੀਂ ਨਿਕਲਿਆ, ਕਹਿੰਦਾ ਵਾਲ ਲੀਕ ਹੈ ਤੁਹਾਡਾ। ਵਾਲ ਉਹਨੇ ਸੈੱਟ ਜਿਹਾ ਕਰਕੇ ਲਾਤਾ। ਹੁਣ ਦੇਖਦੇ ਹਾਂ, ਵਾਹਿਗੁਰੂ ਕਰੇ ਨਾ ਹੀ ਹੋਵੇ। ਟਾਇਰ ਤਾਂ ਨਵੇਂ ਨੇ ਗੱਡੀ ਦੇ ਸਾਰੇ, ਪਰ ਫਿਰ ਵੀ ਡਰ ਜਿਹਾ ਰਹਿੰਦਾ, ਕਈ ਵਾਰ ਕੋਈ ਕਿੱਲ ਕੁੱਲ ਵੱਜ ਜੇ ਤਾਂ ਕਹਿ ਨਹੀਂ ਸਕਦੇ। ਤੇ ਬੜੀ ਖੁਸ਼ੀ ਹੋਈ। ਕਹਿੰਦਾ ਇਹ ਉਹ ਸਾਹਮਣੇ ਟਰਾਂਸਫਾਰਮਰ, ਕਹਿੰਦਾ 2 ਕਿੱਲੇ ਇਹਨਾਂ ਸਿਰਫ 15 ਲੱਖ ਦੇ ਵਿੱਚ ਲਏ ਸੀ। ਅੱਜ 1 ਕਿੱਲੇ ਦਾ ਰੇਟ ਇੱਥੇ 1.5 ਕਰੋੜ ਰੁਪਈਆ। ਤੇ ਦੁੱਖ ਮਨਾ ਰਿਹਾ ਸੀ ਇਹਨਾਂ ਦਾ ਸਰਦਾਰ, ਕਹਿੰਦਾ 28 ਨਵੰਬਰ ਨੂੰ ਪੂਰਾ ਹੋ ਗਿਆ। ਉਸ ਦੀ ਬਾਡੀ ਪੰਜਾਬ ਹੀ ਭੇਜੀ ਸੀ। ਉਹ ਪੰਜਾਬ ਦੇ ਹੀ, ਫੈਮਿਲੀ ਇਹਨਾਂ ਦੀਆਂ ਪੰਜਾਬ ਹੀ ਨੇ, ਇੱਥੇ ਇਹਨਾਂ ਨੇ ਕੰਮ ਖੋਲ੍ਹੇ ਹੋਏ ਨੇ। ਤੇ ਬਾਕੀ ਆਪਾਂ ਨੂੰ ਪਤਾ ਨਹੀਂ ਕੀ ਕੀ ਸਿਸਟਮ ਇੱਥੋਂ ਜ਼ਮੀਨਾਂ ਜਮੂਨਾਂ ਲੈਣ ਦਾ। ਚਲੋ ਵਾਹਿਗੁਰੂ ਕਰੇ ਸਾਰੇ ਪੰਜਾਬੀ ਜਿੱਥੇ ਵੀ ਹੋਣ ਸੁਖੀ ਵਸਦੇ ਰਹਿਣ। ਤੇ ਆਪਾਂ ਚੱਲਦੇ ਹਾਂ, ਅੱਗੇ ਮਿਲਦੇ ਹਾਂ। ਨੰਦੇੜ ਸਾਹਿਬ ਤੋਂ 330 ਕਿਲੋਮੀਟਰ ਦਾ ਰੋਡ ਆਉਂਦਾ ਟਾਪੋ ਟਾਪ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਭਾਵੇਂ ਉਸ ਰੋਡ ਤੇ ਸਪੀਡ ਲਿਮਟ ਤਾਂ ਹੈਗੀ 80 ਦੀ, 80 ਤੋਂ ਉੱਪਰ ਨਹੀਂ ਆਪਾਂ ਲਿਜਾ ਸਕਦੇ, ਪਰ ਉੱਥੇ ਤੁਸੀਂ 150 ਦੀ ਸਪੀਡ ਤੇ ਚਲਾ ਸਕਦੇ ਹੋ, ਪਰ ਰੋਡ ਇਦਾਂ ਦਾ, ਸਪੀਡ ਲਿਮਟ ਉੱਤੇ 80 ਦੀ ਹੈ, 330 ਕਿਲੋਮੀਟਰ। ਉਸ ਤੋਂ ਬਾਅਦ ਹੁਣ ਆ ਇੰਦੌਰ ਤੱਕ ਜਿਹੜਾ ਰੋਡ ਆਊਗਾ 200, 225, 250 ਕਿਲੋਮੀਟਰ ਦੇ ਨੇੜੇ, ਉਹਦੇ 'ਚ ਬੰਦੇ ਦਾ ਨਹਾਉਣ ਹੋ ਜਾਂਦਾ। ਬਹੁਤ ਗੰਦਾ ਜਿਹਾ ਰੋਡ ਹੈ। ਆਹ ਪਤਾ ਨਹੀਂ ਕਿਹੜਾ ਸ਼ਹਿਰ ਆਇਆ ਇਹ ਤਾਂ। ਬੱਚੇ ਬੁੱਢੇ ਸਭ ਇੱਕੋ ਬਰਾਬਰ, ਜਿਹਨੇ ਪੈਰ ਰੱਖ ਲਿਆ ਸੜਕ ਤੇ, ਉਹ ਕਹਿੰਦਾ ਮੈਂ ਤਾਂ ਤੁਰਦੇ ਹੀ ਰਹਿਣਾ, ਮੈਂ ਨਹੀਂ ਰੁਕਣਾ।
ਹੁਣ ਬੁਰਹਾਨਪੁਰ ਰਹਿ ਗਿਆ ਇੱਥੋਂ 40 ਕਿਲੋਮੀਟਰ। ਇਹਦਾ ਹਜੇ ਕੁਝ ਨਾ ਕੁਝ ਹੱਦ ਤੱਕ ਰਸਤਾ ਠੀਕ ਹੈ, ਗੱਡੀ ਚੱਲੀ ਜਾਂਦੀ। ਜਿਹੜਾ ਬੁਰਹਾਨਪੁਰ ਤੋਂ ਉੱਥੋਂ ਦਾ ਅੱਗੇ ਦਾ ਇੰਦੌਰ ਦਾ 200 ਕਿਲੋਮੀਟਰ ਦੇ ਨੇੜੇ, ਉਹ ਥੋੜ੍ਹਾ ਜਿਹਾ ਰੋਡ ਬਣ ਰਿਹਾ, ਬਣਨ ਕਰਕੇ ਬਹੁਤ ਟਾਈਮ ਲੱਗਦਾ। ਤੇ ਉੱਥੋਂ ਆਪਣੇ ਪਾਤੜਾਂ ਤੋਂ, ਪੰਜਾਬ ਤੋਂ ਇੱਥੋਂ ਇੰਦੌਰ ਤੱਕ ਰੋਡ ਵਧੀਆ ਨੇ। ਮੇਨ ਵਿੱਚ 200 ਕਿਲੋਮੀਟਰ ਦੇ ਨੇੜੇ ਤੇੜੇ ਤੁਹਾਡੇ ਕੋਲ ਟੋਟਾ ਇਦਾਂ ਦਾ ਆਉਂਦਾ ਕਿ ਜਿਹੜਾ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਕਰਦਾ। ਤੇ ਵਿੱਚ ਇੱਥੇ ਪਹਾੜੀ ਏਰੀਆ ਵੀ ਆਉਂਦਾ, ਇੰਦੌਰ ਦੇ ਨੇੜੇ ਆਉਂਦਾ, ਉਹ ਸ਼ਾਇਦ 50 ਕਿਲੋਮੀਟਰ ਤੋਂ 100 ਕਿਲੋਮੀਟਰ ਦੇ ਵਿੱਚ ਆ। ਮੈਂ ਐਗਜ਼ੈਕਟ ਤੁਹਾਨੂੰ ਅੱਗੇ ਵਾਲੀ ਵੀ ਕਲਿੱਪ ਦੇ ਦੇਸ਼ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਚਲੇ ਜਾਓ ਨਾ, ਖਾਸ ਕਰਕੇ ਸਾਡੇ ਦੇਸ਼ ਦੇ ਵਿੱਚ, ਇੰਡੀਆ 'ਚ, ਡਰਾਈਵਰੀ ਦਾ ਨਾਮੋ ਨਿਸ਼ਾਨ ਨਹੀਂ ਆਉਂਦਾ ਕਿਸੇ ਨੂੰ। ਬਸ ਸਟੀਅਰਿੰਗ ਫੜ ਲੈਂਦੇ ਨੇ, ਧੱਕੇ ਨਾਲ ਗੇਅਰ ਪਾਈ ਜਾਂਦੇ ਨੇ, ਇਸ ਤੋਂ ਵੱਧ ਕੱਖ ਨਹੀਂ ਕਿਸੇ ਨੂੰ ਪਤਾ। ਆ ਜਾਮ ਲੱਗਾ, ਪਹਾੜੀ ਏਰੀਆ, ਇੱਥੇ ਚੱਕ ਕੇ ਦੋਨਾਂ ਪਾਸੇ ਹੀ ਮੈਂ ਅੱਗੇ ਕੱਢ ਲਾਂ। ਆਹ ਜਿਹੜੇ ਇੱਕ ਲਾਈਨ ਦੇ ਵਿੱਚ ਲੱਗੇ ਨੇ ਤੇ ਪਾਗਲ ਨੇ ਨਾ, ਬਸ ਪਿੱਛੋਂ ਆਉਂਦੇ ਨੇ ਸਿਆਣੇ, ਚੱਕ ਕੇ ਇੱਕ ਦੂਜੇ ਦੇ ਪਿੱਛੇ, ਮੈਂ ਛੇਤੀ ਛੇਤੀ ਲੰਘ ਜਾ। ਆਹ ਫਸੇ ਪਏ ਨੇ ਸਾਰੇ ਤੇ ਸਾਰਾ ਟ੍ਰੈਫਿਕ ਹੀ ਰੋਕ ਦਿੱਤਾ। ਕਿੰਨਾ ਟਾਈਮ ਨਾ ਖੁੱਲਿਆ ਇਹੋ ਜਿਹਾ ਜਾਮ, ਕਈ ਵਾਰੀ ਸਾਰਾ ਸਾਰਾ ਦਿਨ ਨਹੀਂ ਖੁੱਲਦਾ।